ਇਹ ਜਰਨਲਿਸਟ ਤੇ ਪਬਲਿਕ ਸਪੀਕਰ ਮਾਲਵਿੰਦਰ ਸਿੰਘ ਮਾਲੀ ਨੂੰ ਧੱਕੇ ਨਾਲ ਫੜ ਕੇ ਤੇ 1 ਤਰੀਕ ਤੱਕ, 1 ਅਕਤੂਬਰ ਤੱਕ ਜੁਡੀਸ਼ੀਅਲ ਰਿਮਾਂਡ ਦਾ ਉਹਦਾ ਲੈ ਲੈਣਾ, ਉਹਨੂੰ ਅੰਦਰ ਰੱਖਣਾ ਬਹੁਤ ਪੀੜਾ ਦਿੰਦਾ, ਬਹੁਤ ਦਰਦ ਦਿੰਦਾ। ਕਿੰਨੇ ਕੁ ਲੋਕ ਹੈ ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਸਿਰ ਕੱਢ ਕੇ, ਹਿੱਕ ਤੇ ਹੱਥ ਮਾਰ ਕੇ, ਬੁੱਕ ਕੇ ਬੋਲ ਰਹੇ ਆ, ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਚੁੱਕ ਰਹੇ ਆ? ਬਹੁਤ ਥੋੜ੍ਹੇ ਲੋਕ ਬਚੇ ਆ। ਜੇ ਉਹਨਾਂ ਨੂੰ ਵੀ ਚੁਣ ਚੁਣ ਕੇ ਤੁਸੀਂ ਜੇਲ੍ਹਾਂ 'ਚ ਸੁੱਟਣ ਦਾ ਫੈਸਲਾ ਕਰ ਲਿਆ, ਫਿਰ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਹੁਤ ਵੱਡੀ ਮੈਂ ਵੰਗਾਰ ਸਮਝਦਾ। ਕੇਂਦਰ ਵੱਲੋਂ ਤੇ ਹੋ ਹੀ ਰਿਹਾ ਸੀਗਾ, ਬੜੀ ਦੇਰ ਦਾ ਹੋ ਰਿਹਾ, ਬੜਾ ਧੱਕਾ ਹੋ ਰਿਹਾ। ਕਿਸੇ ਨੂੰ ਤੁਸੀਂ ਵੱਡੇ ਲੀਡਰ ਨੂੰ ਕੁਝ ਵੀ ਕਹਿ ਦਿਓ ਵੀ ਇੰਜ ਨਹੀਂ ਇੰਜ, ਆਹ ਗੱਲ ਠੀਕ ਹੈ, ਉਹ ਕਹਿੰਦੇ ਆ ਤੁਸੀਂ ਦੇਸ਼ ਭਗਤ ਨਹੀਂ ਹੈਗੇ, ਤੁਸੀਂ ਤੇ ਇਹ ਜਿਹੜੇ ਸਾਡੇ ਦੇਵਤਾ ਰੂਪੀ ਲੀਡਰ ਹੈਗੇ ਆ ਉਹਨਾਂ ਨੂੰ ਮਾੜਾ ਕਹਿੰਦੇ ਆ, ਇਹ ਤੇ ਐਂਟੀ ਨੈਸ਼ਨਲ ਹੋ ਗਿਆ। ਇਹ ਹਾਲਾਤ ਦੇਸ਼ ਦੇ ਅੰਦਰ ਬਣੇ, ਤੁਸੀਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ। ਆ ਪਿੱਛੇ ਤੁਸੀਂ ਦੇਖ ਲਓ, ਪ੍ਰੋਟੈਸਟ 17 ਸੈਕਟਰ ਅਸੀਂ ਕਰਕੇ ਹਟੇ, ਮੇਰਾ ਖਿਆਲ ਮਹੀਨਾ ਵੀ ਨਹੀਂ ਹੋਇਆ। ਮਨਦੀਪ ਐਡਵੋਕੇਟ, ਅਜੇ ਕਿਸੇ ਨੇ FIR Lucknow 'ਚ ਦਰਜ ਕੀਤੀ ਹੈ ਤੇ NIA ਵਾਲੇ ਸਵੇਰੇ ਹੀ ਆ ਕੇ ਬਹਿ ਗਏ ਉਹਨਾਂ ਦੇ ਘਰ ਉਹਨਾਂ ਨੂੰ ਅਰੈਸਟ ਕਰਨ ਲਈ। ਉਹ ਮਨਦੀਪ ਨੂੰ ਤੇ ਚਲੋ ਉਹਦਾ ਸਾਰਾ ਸਮਾਨ ਸਮੂਨ ਜਿਹੜਾ ਚੁੱਕਣਾ ਸੀਗਾ, ਜਿਹੜੀਆਂ ਡਿਸਕ ਹੁੰਦੀ ਜਾਂ ਫੋਨ ਆ ਹੋਰ ਆ, ਸਾਰਾ ਲੈ ਲੂ ਗਏ, ਅਜੇ ਨੂੰ ਅਰੈਸਟ ਕਰਕੇ ਨਾਲ ਹੀ ਲੈ ਗਏ। ਇੱਕ ਉਹ ਕਿਸਾਨ ਲੀਡਰ ਨੂੰ ਵੀ ਕੀਤਾ ਸੀਗਾ। ਇਹ ਕੀ ਹੋ ਕੀ ਰਿਹਾ ਸਾਡੇ ਦੇਸ਼ ਦੇ ਅੰਦਰ? ਕਦੀ NIA, ਕਦੀ UAPA। Bhima Koregaon ਵਾਲਾ ਟਿਪੀਕਲ ਐਗਜ਼ਾਮਪਲ ਅਰਬਨ ਨਕਸਲ ਆ ਜੀ। ਇਸ ਲਈ ਜਿਨ੍ਹਾਂ ਹਾਲਾਤਾਂ 'ਚ ਅਸੀਂ ਲੰਘ ਰਹੇ ਹਾਂ ਔਰ ਜਿਸ ਤਰੀਕੇ ਨਾਲ ਇਹ ਸ਼ੁਰੂਆਤ ਹੋ ਚੁੱਕੀ ਆਲਰੇਡੀ, ਮੈਂ ਜਿਸ ਤਰ੍ਹਾਂ ਪਹਿਲਾਂ ਨਾਂ ਲਏ ਆ ਤੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ। ਉਹ ਕਹਿੰਦੇ ਜੀ, ਉਹਨਾਂ ਨੇ ਪੁੱਛਿਆ ਬਿਲਕੁਲ ਡਾਕਟਰ ਸਾਹਿਬ ਇਹੀ ਗੱਲਾਂ ਪੁੱਛੀਆਂ ਉਹਨਾਂ ਨੇ, ਮਨਦੀਪ ਤੇ ਐਡਵੋਕੇਟ ਹੈ ਖੁਦ, ਉਹਨੇ ਕਿਹਾ ਜੀ ਦੱਸੋ ਜੀ FIR ਕਿੱਥੇ ਹੈਗੀ ਆ? ਉਹ ਕਹਿੰਦੇ ਜੀ ਕੋਈ ਸਾਡੇ ਕੋਲ FIR ਨਹੀਂ ਹੈਗੀ। ਉਹ ਕਹਿੰਦੇ ਜੀ ਫਿਰ ਦੱਸੋ ਤੁਹਾਡੇ ਮੇਰੇ ਵਾਰੰਟ ਕਿੱਥੇ ਹੈ? ਜੀ ਕੋਈ ਗੱਲ ਨਹੀਂ ਹੈ, ਇਹ ਸਾਨੂੰ ਤੇ ਹੁਕਮ ਹੋਇਆ ਕਿ ਤੁਹਾਨੂੰ ਅਸੀਂ ਅਰੈਸਟ ਕਰਨਾ, ਅਸੀਂ ਅਰੈਸਟ ਤੁਹਾਡਾ ਥੋੜ੍ਹਾ ਤਹਿਕੀਕਾਤ ਕਰਨੀ ਆ, ਫੋਲਾ ਫਾਲੀ ਕਰਨੀ ਆ, ਜੇ ਸਾਨੂੰ ਕੁਝ ਮਿਲਿਆ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਤੁਹਾਨੂੰ ਨਾਲ ਵੀ ਲਿਜਾ ਸਕਦੇ ਹਾਂ। ਚਲੋ ਉਹ ਉੱਦਣ ਹੀ ਅਗਲੇ ਦਿਨ ਜਿਹੜਾ ਆ ਸਾਰਾ ਕੁਝ ਉੱਥੇ ਅਸੀਂ ਪ੍ਰੋਟੈਸਟ ਕੀਤਾ ਸੀ। ਮੈਨੂੰ ਇੰਜ ਲੱਗਦਾ ਇਹ ਜਿਹੜਾ ਇੱਕ ਲਗਾਤਾਰ ਇੱਕ ਕਰਨ ਦਾ ਕੰਮ ਸ਼ੁਰੂ ਹੋ ਚੁੱਕਾ। ਉਹਨਾਂ ਤੋਂ ਬਾਅਦ ਮਾਲੀ, ਹੁਣ ਇਹ ਕਿਹਦਾ ਕਿਹਦਾ ਨੰਬਰ ਅੱਗੇ ਲੱਗਦਾ ਆ, ਇਹ ਸਾਨੂੰ ਸੋਚਣ ਦੀ ਗੱਲ ਆ। ਤੁਸੀਂ ਵੱਡੀ ਗਿਣਤੀ 'ਚ ਅੱਜ ਇੱਥੇ ਇਕੱਠੇ ਹੋਏ ਆ। ਜਿਹੜਾ ਵੱਡਾ ਮੀਡੀਆ ਆ, ਜਿਹਦੀ ਮੁੱਖ ਆਵਾਜ਼ ਕਿਸੇ ਵੇਲੇ ਜਿਹਨੂੰ ਮੈਂ ਵੱਡਾ ਮੰਨਦੇ ਸੀਗੇ, ਉਹਨਾਂ ਦੀ ਹਾਲਤ ਅਸੀਂ ਦੇਖ ਹੀ ਰਹੇ ਹਾਂ ਕਿ ਕਿਵੇਂ ਕਿਵੇਂ ਉਹਨਾਂ 'ਤੇ ਦਬਾਅ ਪਾਇਆ ਜਾਂਦਾ, ਕਿਵੇਂ ਉਹ ਸਰਕਾਰਾਂ ਉਹਨਾਂ ਦਾ ਦੁਰਉਪਯੋਗ ਕਰਦੀਆਂ ਵਰਤਦੀਆਂ ਆ।
ਛੋਟੇ ਛੋਟੇ ਜਿਹੜੇ ਵੈਬ ਚੈਨਲ ਆ, ਉਹ ਅਜੇ ਵੀ ਉਹ ਡੈਮੋਕ੍ਰੇਸੀ ਦੀ, ਲੋਕ ਆਵਾਜ਼ ਦੀ ਤੇ ਜਿਹੜੇ ਪਬਲਿਕ ਸਪੀਕਰ ਆ, ਉਹਨਾਂ ਦੀ ਆਵਾਜ਼ ਨੂੰ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਸਾਰੇ ਇੱਥੇ ਆਏ ਆ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਸਾਡਾ ਇਹ ਫੋਰਮ ਜਿਹੜਾ ਅੱਜ ਦਾ ਪ੍ਰੈਸ ਕਾਨਫਰੰਸ ਵਿੱਚ ਅਸੀਂ ਜਿੱਥੇ ਪੁਰਜ਼ੋਰ ਨਿਖੇਧੀ ਕਰਦੇ ਹਾਂ ਇਸ ਗੱਲ ਦੀ ਕਿ ਇਹ ਖਬਰਦਾਰ, ਇਹ ਪੰਜਾਬੀ ਹੈ ਔਰ ਭਗਵੰਤ ਮਾਨ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਇਹ ਪਿਰਤਾਂ ਨਾ ਪਾਵੇ। ਉਦਣ ਵੀ ਜਦੋਂ NIA ਦੀ ਟੀਮ ਆਈ ਹੈ ਤੇ ਪੰਜਾਬ ਪੁਲਿਸ ਉਹਨਾਂ ਦੇ ਨਾਲ ਸੀਗੀ। ਸਾਨੂੰ ਬੜਾ ਸ਼ੌਕ ਲੱਗਾ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਉਹਨਾਂ ਨੂੰ ਫੜਾਉਣ ਲਈ ਕਿਉਂ ਤਤਪਰ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਨਾਲ ਅਸਲ ਵਿੱਚ ਬਾਹਰ ਦੀ ਪੁਲਿਸ ਨੂੰ ਪੰਜਾਬ ਪੁਲਿਸ ਦਾ ਸਾਥ ਨਾਲ ਲੈਣਾ ਪੈਂਦਾ। ਇਹ ਹਾਲਾਤ ਜਿਹੜੇ ਬਣਦੇ ਜਾ ਰਹੇ ਦੇਸ਼ ਦੇ, ਤੇ ਆਪਾਂ ਦੇਖ ਹੀ ਰਹੇ ਸੀ ਪੰਜਾਬ ਦੇ ਅੰਦਰ ਇਸ ਤਰੀਕੇ ਨਾਲ ਚੁੱਕ ਚੁੱਕ ਕੇ ਬੰਦਿਆਂ ਨੂੰ ਇਸ ਗੱਲ ਲਈ ਕਿ ਉਹ ਆਪਣੀ ਆਵਾਜ਼ ਕਿਉਂ ਰੱਖ ਰਹੇ ਆ, ਆਪਣੀ ਗੱਲ ਕਿਉਂ ਲੋਕਾਂ ਦੇ ਵਿੱਚ ਰੱਖ ਰਹੇ ਆ, ਲੋਕ ਹਿੱਤ ਦੀ ਗੱਲ ਕਿਉਂ ਕਰ ਰਹੇ ਆ। ਜਿਹੜੇ ਹਾਕਮ ਆ ਕਿਸੇ ਵੀ ਕੇਂਦਰ ਦੇ ਹੋਣ ਜਾਂ ਪੰਜਾਬ ਦੇ ਹੋਣ, ਉਹਨਾਂ ਦੇ ਜਿਹੜੇ ਕੁਰੀਤੀਆਂ ਆ ਜਾਂ ਉਹਨਾਂ ਦੇ ਕੁਕਰਮ ਆ, ਉਹਨਾਂ ਨੂੰ ਲੋਕਾਂ ਦੇ ਵਿੱਚ ਉਘਾੜ ਕੇ ਕਿਉਂ ਰੱਖ ਰਹੇ ਆ। ਇਸ ਗੱਲ ਦਾ ਨਾ ਬਰਦਾਸ਼ਤ ਕਰਨਾ ਜਿਹੜਾ ਇਹ ਅਤੀ ਅਤੀ ਨਿੰਦਨੀय ਆ। ਅਸੀਂ ਇਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਔਰ ਕੱਲ 5 ਵਜੇ 17 ਸੈਕਟਰ ਦੇ ਵਿੱਚ ਤੁਸੀਂ ਸਾਰੇ ਵੀਰ ਭਰਾ ਉੱਥੇ ਜਿੰਨੀ ਵੱਡੀ ਗਿਣਤੀ 'ਚ ਆਇਆ ਉੱਥੇ ਪਹੁੰਚੋ। ਅਸੀਂ ਪੂਰਾ ਵੱਡਾ ਪ੍ਰੋਟੈਸਟ 17 ਸੈਕਟਰ ਦੇ ਵਿੱਚ ਇਸ ਗੱਲ ਦਾ ਕਰਾਂਗੇ ਕਿ ਅਸੀਂ ਚੁੱਪ ਨਹੀਂ ਬੈਠਾਂਗੇ। ਇਹ ਇੱਕ ਜਿਹੜਾ ਸਾਥੀ ਜਿਹੜਾ ਪਬਲਿਕ ਸਪੀਕਰ ਆ, ਜਿਸ ਢੰਗ ਨਾਲ ਧੱਕੇ ਨਾਲ ਚੱਕ ਕੇ ਤੁਸੀਂ ਉਹਨੂੰ 1 ਤਰੀਕ ਤੱਕ ਜੁਡੀਸ਼ੀਅਲ ਰਿਮਾਂਡ ਲੈ ਕੇ ਉਹਨੂੰ ਅੰਦਰ ਕਰ ਦਿੱਤਾ।
ਗੁਰਪ੍ਰੀਤ ਸਿੰਘ ਜੀ ਹੁਣ ਗੱਲ ਕਰਨਗੇ।
ਇੱਥੇ ਆਏ ਸਾਰੇ ਮੀਡੀਆ ਵਾਲਿਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਅਸੀਂ ਜਿਹੜੇ ਇੱਥੇ ਸੇਵਾ ਕਰਦੇ ਹਾਂ, ਅਸੀਂ ਬਤੌਰ ਅਸੀਂ ਜਿਹੜੀ ਬਾਣੀ ਗੁਰੂ ਦੀ ਹੈ, ਜਿਹੜੀ ਮਾਨਵਤਾ ਲਈ ਹੈ, ਉਹਦੇ ਤੇ ਅਸੀਂ ਕੇਂਦਰਿਤ ਹੋ ਕੇ ਅਸੀਂ ਆਪਣੇ ਵਿਚਾਰਾਂ ਰੱਖਦੇ ਹਾਂ। ਆਹੀ ਕੰਮ ਮਲਵਿੰਦਰ ਸਿੰਘ ਮਾਲੀ ਵੀ ਇਹੀ ਕਰਦਾ ਸੀਗਾ। ਮੈਂ ਉਹਨੂੰ ਅਣਗਿਣਤ ਵਾਰੀ ਇੱਥੇ ਜਦੋਂ ਵੀ ਉਹਨਾਂ ਨੇ ਕੁਝ ਆਪਣੀਆਂ ਦਿੱਤੀਆਂ ਨੇ ਇੰਟਰਵਿਊਜ਼, ਇਹ ਕਹਿੰਦਿਆਂ ਸੁਣਿਆ ਕਿ ਗੁਰੂ ਸਾਹਿਬ ਨੇ ਔਰੰਗਜ਼ੇਬ ਨਾਲ ਜੰਗ ਲੜੀ ਹੈ, ਇਸਲਾਮ ਨਾਲ ਨਹੀਂ। ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨਾਲ ਜੰਗ ਲੜੀ ਹੈ, ਹਿੰਦੂਆਂ ਨਾਲ ਨਹੀਂ। ਸੋ ਇਹ ਕਹਿਣਾ ਕਿ ਵੀ ਇਹ ਇੱਕ ਫਿਰਕੂਵਾਦ ਜਿਹੜਾ ਦੂਜੀ ਧਾਰਾ ਲੱਗੀ ਹੈ ਕਿ ਫਿਰਕੂਵਾਦ ਤੇ ਇੱਕ ਐਨਮਿਟੀ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਇਹ ਮੇਰੇ ਖਿਆਲ ਜਿਨ੍ਹਾਂ ਨੇ ਵੀ ਇਹ ਉਹਨਾਂ ਦੀ ਗੱਲਾਂ ਸੁਣੀਆਂ ਨੇ ਉਹ ਇਸ ਚੀਜ਼ ਤੋਂ ਅਣਜਾਣ ਹੋਣਗੇ, ਕਿਉਂਕਿ ਬਹੁਤ ਵਾਰੀ ਉਹਨਾਂ ਨੇ ਇਹ ਗੱਲਾਂ ਦੁਹਰਾਈਆਂ ਨੇ। ਤੇ ਅਸੀਂ ਤੇ ਕਹਿੰਦੇ ਹਾਂ ਕਿ ਸਾਡਾ ਗੁਰੂ ਦਾ ਤੇ ਸੰਦੇਸ਼ ਹੈ ਸੰਵਾਦ ਦਾ। ਸੰਵਾਦ ਹੁੰਦਾ ਹੈ ਕਿ ਵੀ ਅਗਲੇ ਨੇ ਗੱਲ ਕੀਤੀ ਹੈ, ਤੁਹਾਨੂੰ ਚੰਗੀ ਲੱਗੇ ਮਾੜੀ ਲੱਗੇ, ਤੁਸੀਂ ਸੰਵਾਦ ਰਚ ਲਓ।
ਇੱਕ ਮੇਰੇ ਪਿਤਾ ਜੀ ਬੜੀ ਵਧੀਆ ਗੱਲ ਕਹਿੰਦੇ ਸੀਗੇ, ਡਿਸਕਸ਼ਨ ਬੜੀ ਵਧੀਆ ਚੀਜ਼ ਹੁੰਦੀ ਹੈ, ਤੇ ਡਿਸਕਸ਼ਨ ਦੇ ਵਿੱਚ ਤੁਸੀਂ ਸ਼ਾਇਦ ਇੱਕ ਦੂਜੇ ਨਾਲ ਅਗਰੀ ਨਾ ਕਰੋ, ਪਰ ਸਿਆਣੇ ਜਿਹੜੇ ਬੰਦੇ ਹੁੰਦੇ ਨੇ, ਜਿਹੜੇ ਬੁੱਧੀਜੀਵ ਹੁੰਦੇ ਨੇ, ਉਹ ਕਹਿੰਦੇ ਨੇ ਜੀ ਵੀ ਅਗਰੀ ਟੂ ਡਿਸਐਗਰੀ, ਤੇ ਉੱਠ ਕੇ ਚਲੇ ਜਾਂਦੇ ਨੇ। ਠੀਕ ਹੈ, ਤੁਸੀਂ ਆਪਣੀ ਗੱਲ ਰੱਖਤੀ, ਅਗਲੇ ਨੇ ਆਪਣੀ ਗੱਲ ਰੱਖਤੀ ਤੇ ਤੁਸੀਂ ਉੱਠ ਕੇ ਚਲੇ ਗਏ। ਹੁਣ ਉਹੀ ਗੱਲ ਮੈਂ ਪੜ੍ਹ ਰਿਹਾ ਸੀਗਾ, ਵੋਲਟੇਅਰ ਜਿਹੜਾ ਇੱਕ ਬੜਾ ਵਧੀਆ ਫਿਲਾਸਫਰ ਹੋਇਆ, ਠੀਕ ਹੈ ਨਾ, ਉਹਨੇ ਕੀ ਲਿਖਿਆ ਹੈ? ਕਹਿੰਦਾ, "I may not agree with you what you have to say, but I will defend to the death your right to say it." ਇਹ ਵੋਲਟੇਅਰ ਦਾ ਹੈਗਾ ਕਿ ਵੀ ਤੁਹਾਡੀ ਗੱਲ ਹੈਗੀ, ਤੁਸੀਂ ਰੱਖੋ, ਇਹ ਤੁਹਾਡਾ ਵਿਚਾਰ ਹੈ, ਇਹ ਵਿਚਾਰਾਂ ਦੀ ਤੁਸੀਂ ਗੱਲ ਕਰੋ। ਜਿੱਦਾਂ ਕਿ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਅਗਰ ਭਗਤ ਸਿੰਘ ਦੀ ਤੁਸੀਂ ਇੰਨੇ ਉਹਨਾਂ ਦੇ ਆਸ਼ਿਕ ਹੋ, ਜਿਹੜੀ ਸਰਕਾਰ ਇੱਥੇ ਦੀ ਹੈ, ਤੇ ਉਹਨਾਂ ਦੇ ਵਿਚਾਰਾਂ ਦੀ ਗੱਲ ਕਰੋ ਨਾ, ਉਹਦੇ ਵਿਚਾਰ ਕੀ ਸੀਗੇ ਉਹਨਾਂ ਦੀ। ਸਾਨੂੰ ਤੇ ਖੁਦ ਮੁਖਤਿਆਰ ਇਨਸਾਨ ਬਤੌਰ ਬਣਾਇਆ ਗੁਰੂ ਸਾਹਿਬ ਨੇ, ਤੇ ਤੁਸੀਂ ਕਹੋ ਕਿ ਨਹੀਂ, ਤੁਸੀਂ ਦਬਲ ਕੇ ਤੇ ਕੁਚਲ ਕੇ ਰਹੋ, ਇਹ ਗੱਲ ਗਲਤ ਹੈ। ਦੇਖੋ, ਕੋਈ ਬੰਦਾ, ਹਰ ਇੱਕ ਬੰਦਾ ਦੁਨੀਆ ਦੇ ਵਿੱਚ ਇੱਕ ਖੁਦ ਮੁਖਤਿਆਰ ਇਨਸਾਨ ਹੈ। ਤੁਸੀਂ ਉਹਦੇ ਤੇ ਤੁਸੀਂ ਦਬਾਅ ਨਹੀਂ ਪਾਉਣਾ ਚਾਹੀਦਾ। ਤੇ ਸਾਡੇ ਨੌਵੇਂ ਮਹਿਲ ਦਾ ਹੈ, "ਭੈ ਕਾਹੂ ਕੋ ਦੇਤ ਨੇ ਨਹਿ ਭੈ ਮਾਨਤ ਆਨ।" ਅਸੀਂ ਨਾ ਕਿਸੇ ਤੋਂ ਡਰੀਏ, ਨਾ ਅਸੀਂ ਕਿਸੇ ਨੂੰ ਡਰਾਈਏ। ਤੇ ਤੁਸੀਂ ਇੰਸਟੈਡ ਆਫ ਬੰਦਿਆਂ ਦੀ ਗੱਲ ਸੁਣਨ ਦੀ ਬਜਾਏ ਤੁਸੀਂ ਉਹਨਾਂ ਤੇ ਜ਼ੋਰ ਪਾ ਦਿਓ। ਮੈਂ ਤੁਹਾਨੂੰ ਦੱਸਾਂ, ਮੈਂ ਆਪਣੇ ਪਿੰਡ, ਹਾਲਾਂਕਿ ਮੈਂ ਦਿੱਲੀ ਦਾ ਪੜ੍ਹਿਆ, ਮੈਂ ਡੂਨ ਸਕੂਲ ਦਾ ਪੜ੍ਹਿਆ, ਮੈਂ ਜਿੱਥੇ ਜਿੱਥੇ ਮੈਂ ਬਾਹਰ ਵੀ ਨੌਕਰੀ ਕੀਤੀ, ਮੈਂ ਵਾਪਸ ਆਇਆ ਤੇ ਮੈਂ 85 'ਚ ਮੈਂ ਪਿੰਡ ਚਲਾ ਗਿਆ, ਕਿਉਂਕਿ ਮੈਂ 84 'ਚ ਵਾਪਸ ਆਇਆ ਸੀਗਾ। ਤੇ ਮੈਂ ਆਪਣਾ, ਤੁਹਾਡਾ ਕੀ ਨਾਂ ਹੈਗਾ, ਪਹਿਲਾਂ ਤਾਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਜੂਨ ਵਿੱਚ, ਮੈਂ ਅਪ੍ਰੈਲ 'ਚ ਆਇਆ ਸੀਗਾ ਤੇ ਅਸੀਂ ਦਿੱਲੀ ਰਹਿੰਦੇ ਸੀਗੇ ਤੇ ਉੱਥੇ ਉਹ ਕਾਂਡ ਹੋ ਗਿਆ ਨਵੰਬਰ ਦਾ, ਤੇ ਮੈਂ ਕਿਹਾ ਮੈਂ ਪਿੰਡ ਵਾਪਸ ਚੱਲਿਆ। ਮੇਰਾ ਪਿੰਡ ਅੰਮ੍ਰਿਤਸਰ ਜ਼ਿਲ੍ਹੇ 'ਚ ਹੈ। ਮੈਂ ਉੱਥੇ ਜਾ ਕੇ ਵਸ ਗਿਆ। ਉੱਥੇ ਸਾਰਾ ਕੁਝ ਹੋਣ, ਮੈਂ ਕਿਹਾ 86 87 ਦੀ ਗੱਲ ਹੈਗੀ, ਮੈਂ ਵਾਪਸ ਆਪਣੇ ਆਪਣੇ ਫਾਰਮ ਤੇ ਆਇਆ ਤੇ ਸੀਆਰਪੀਐਫ ਆਲੇ ਦੁਆਲੇ ਮੇਰੇ ਘਰ ਦੇ ਸਾਰੀ ਘੁੰਮ ਰਹੀ ਤੇ ਕਹਿੰਦੇ ਅਸੀਂ ਤੁਹਾਡੀ ਘਰ ਦੀ ਤਲਾਸ਼ੀ ਲੈਣੀ ਹੈ। ਉਹ ਮੈਂ ਕਿਹਾ ਤੁਸੀਂ ਨਹੀਂ ਲੈ ਸਕਦੇ। ਕਹਿੰਦੇ ਕਿਉਂ? ਮੈਂ ਕਿਹਾ ਵਾਰੰਟ ਦਿਖਾਓ, ਜਿੱਦਾਂ ਮਾਲੀ ਨੇ ਵੀ ਗੱਲ ਕੀਤੀ। ਕਹਿੰਦਾ ਵਾਰੰਟ ਦੀ ਲੋੜ ਨਹੀਂ ਜੀ ਸਾਨੂੰ ਕੋਈ ਵਾਰੰਟ। ਮੈਂ ਕਿਹਾ ਮੈਨੂੰ ਨਹੀਂ ਪਤਾ ਵੜਨ ਦੀ ਲੋੜ ਹੈ ਕਿ ਨਹੀਂ, ਕਿਉਂਕਿ ਅਸੀਂ ਚਲੋ ਰੱਬ ਦੀ ਮਿਹਰ ਨਾਲ ਇਹੋ ਜਿਹੇ ਖਾਨਦਾਨ ਵਿੱਚ ਪੈਦਾ ਹੋਏ ਹਾਂ ਕਿ ਅਸੀਂ ਖੜ ਸਕਦੇ ਹਾਂ, ਲੋਕਾਂ ਨਾਲ ਗੱਲ ਕਰ ਸਕਦੇ ਹਾਂ। ਲੋਕ ਇੰਨੇ ਡਰੇ ਹੋਏ ਸੀਗੇ ਉਸ ਟਾਈਮ ਤੇ, ਤੇ ਮੈਂ ਕਿਹਾ ਵਾਰੰਟ ਦੇ ਬਗੈਰ ਤੂੰ ਮੇਰੇ ਘਰ ਨਹੀਂ ਵੜ ਸਕਦਾ। ਤੇ ਮੈਂ ਆਪਣੇ ਨੌਕਰ ਨੂੰ ਮੈਂ ਕਿਹਾ ਤੂੰ ਖਾਣਾ ਲਗਾ ਬਈ, ਤੇ ਅਸੀਂ ਜਾ ਕੇ ਬਹਿ ਗਏ। ਤੇ ਮੇਰੇ ਮਾਤਾ ਜੀ ਵੀ ਦਿੱਲੀਓਂ ਆਏ ਸੀਗੇ ਤੇ ਉਹਨਾਂ ਨੇ ਕਿਹਾ ਇਮੀਡੀਏਟਲੀ ਫੋਨ ਫਾਨ ਖੜਕਾਓ, ਜੋ ਵੀ ਹੈਗਾ। ਚਲੋ ਖੈਰ, ਕਹਿਣ ਦਾ ਭਾਵ ਹੈਗਾ ਕਿ ਦੇਖੋ, ਉਹੋ ਜਿਹਾ ਦੌਰ ਜਿਹੜਾ ਸੀਗਾ ਪੰਜਾਬ 'ਚ, ਅਸੀਂ ਸਾਰਿਆਂ ਨੇ ਹੰਢਿਆ, ਤੇ ਹੁਣ ਤੁਸੀਂ ਮੁੜ ਉਹੋ ਜਿਹਾ ਦੌਰ ਨਾ ਲਿਆਓ। ਤੁਸੀਂ ਇੱਕ ਜਿੱਦਾਂ ਜਮਹੂਰੀਅਤ ਦੀ ਗੱਲ ਹੋਏਗੀ, ਤੁਸੀਂ ਹਰ ਇੱਕ ਦਾ ਹੱਕ ਹੈਗਾ, ਉਹਨੇ ਗੱਲ ਕਰਨੀ ਹੈ, ਤੁਸੀਂ ਉਹਦੇ ਨਾਲ ਐਗਰੀਮੈਂਟ ਹੋ, ਡਿਸਐਗਰੀਮੈਂਟ ਹੋ, ਉਹ ਤੁਹਾਡੀ ਮਰਜ਼ੀ ਹੈ। ਬਟ ਤੁਸੀਂ ਤੱਤਾਂ ਦੇ ਉੱਤੇ ਤੁਸੀਂ ਉਹਦਾ ਜਿਹੜੀ ਵੀ ਗੱਲ ਉਹਨੇ ਕੀਤੀ ਹੈ, ਤੁਸੀਂ ਉਹਦਾ ਜਿਹੜੀ ਤੁਸੀਂ ਉਹਨੂੰ ਉਲਟ ਕਰਨਾ ਹੈ ਜਾਂ ਜੋ ਵੀ ਕਰਨਾ ਹੈ, ਤੁਸੀਂ ਆਪਣੀ ਆਪਣੀ ਗੱਲ ਬਿਆਨ ਕਰੋ। ਸੋ ਇਹ ਮੈਂ ਕਹਿੰਦਾ ਕਿ ਵੀ ਆਹ ਜਿਹੜਾ ਕੰਮ ਹੋਇਆ, ਇਹ ਬਹੁਤ ਖਰਾਬ ਕੰਮ ਹੋਇਆ। ਇਹ ਇੱਦਾਂ ਨਹੀਂ ਬੰਦਿਆਂ ਨੂੰ, ਜਿਹੜੇ ਬੰਦੇ ਆਮ ਆਪਣੀ ਗੱਲ ਖੁੱਲ੍ਹ ਕੇ ਰੱਖਣ ਦੇ ਆਦੀ ਨੇ, ਉਹਨਾਂ ਨੂੰ ਇੱਦਾਂ ਸੰਕੋਚ ਕੇ ਨਹੀਂ ਰੱਖਣਾ ਚਾਹੀਦਾ। ਜਿਹੜੀ ਗੱਲ ਇਹਨਾਂ ਨੇ ਕੀਤੀ ਸੀ ਕਿ ਉਹ ਵੀ ਇੱਕ ਹੈਗਾ, ਮੇਰਾ ਖਿਆਲ ਇਹਦਾ ਹੀ ਕੋਈ ਕੋਟ ਹੈਗਾ ਕਿ ਆਹ ਸਾਰਾ ਜਿਹੜਾ ਕੰਮ ਹੁੰਦਾ ਨਾ, ਇਹ ਜਦੋਂ ਮੋਨਾਰਕਸ ਜਾਂ ਹੁਕਮਰਾਨ ਹੁੰਦੇ ਨੇ, ਜਿੱਦਾਂ ਵੋਲਟੇਅਰ ਦੀ ਗੱਲ ਹੈਗੀ, ਉਹੀ ਇਹੋ ਜਿਹਾ ਕੰਮ ਕਰਦੇ ਨੇ ਜਦੋਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਜਮਹੂਰੀਅਤ ਦੇ ਵਿੱਚ ਹਰ ਇੱਕ ਨੂੰ ਇੱਕ ਫਰੀਡਮ ਆਫ ਐਕਸਪ੍ਰੈਸ਼ਨ ਹੈਗਾ, ਹਰ ਇੱਕ ਦਾ ਹੱਕ ਹੈਗਾ ਕਿ ਉਹ ਆਪਣੀ ਗੱਲ ਰੱਖੇ। ਤੇ ਮੇਰੇ ਹਿਸਾਬ ਨਾਲ ਮਾਲੀ ਵਰਗੇ ਜਿਹੜੇ ਬੰਦੇ ਨੇ, ਉਹਨਾਂ ਦੀ ਗੱਲ ਨੂੰ ਦਬਾ ਕੇ ਨਹੀਂ ਰੱਖਣਾ ਚਾਹੀਦਾ। ਸਗੋਂ ਇੱਕ ਹੁੰਦਾ ਕੰਸਟਰਕਟਿਵ ਕ੍ਰਿਟਿਸਿਜ਼ਮ। ਅਗਰ ਕੋਈ ਤੁਹਾਡੀ ਕੋਈ ਗੱਲ ਕਰ ਰਿਹਾ ਹੈ, ਜਿਹੜੀ ਗੱਲ ਉਹ ਕਹਿ ਰਿਹਾ ਕਿ ਵੀ ਇਹ ਨਾ ਤੁਸੀਂ ਕੰਮ ਗਲਤ ਕਰ ਰਹੇ ਹੋ, ਉਹਨੂੰ ਤੁਸੀਂ ਟੇਕ it ਕੰਸਟਰਕਟਿਵਲੀ, ਉਹਦੇ ਤੇ ਤੁਸੀਂ ਅਮਲ, ਮਤਲਬ ਉਹਦੇ ਤੇ ਸੋਚ ਵਿਚਾਰ ਕਰੋ ਤੇ ਉਸ ਚੀਜ਼ ਨੂੰ ਅੱਗੇ ਆਪਣਾ ਠੀਕ ਕਰਨ ਦੀ ਕੋਸ਼ਿਸ਼ ਕਰੋ। ਸੋ ਮੈਂ ਇੰਨੀ ਬੇਨਤੀ ਕਰਦਾ ਕਿ ਅਸੀਂ ਸਾਰੇ ਹੀ ਇਸ ਗੱਲ ਤੋਂ ਬਹੁਤ ਮਤਲਬ ਸਾਡੇ ਵਿੱਚ ਰੋਸ਼ ਵੀ ਆਇਆ ਹੈ ਕਿ ਵੀ ਇੱਕ ਸੱਚੇ ਸੁੱਚੇ ਬੰਦੇ ਦੀ, ਜਿਹੜਾ ਆਪਣੀ ਗੱਲ ਖੁੱਲ੍ਹ ਕੇ ਰੱਖਦਾ ਸੀਗਾ, ਉਹਦੀ ਆਵਾਜ਼ ਨੂੰ ਇੱਦਾਂ ਦਬਾਉਣ 'ਚ ਇਹ ਸਰਕਾਰ, ਮਤਲਬ ਇਹ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ। ਤੇ ਇਸ ਵੱਲ ਜਿੱਦਾਂ ਧਰਮਵੀਰ ਗਾਂਧੀ ਉਹਨਾਂ ਨੇ ਵੀ ਆਪਣੇ ਪੋਸਟ 'ਚ ਪਾਇਆ ਹੈ, ਉਹਨਾਂ ਨੇ ਵੀ ਇਹਦੀ ਪੁਰਜੋਰ ਨਿੰਦਾ ਕੀਤੀ ਹੈ। ਅਸੀਂ ਸਾਰੇ ਹੀ ਇੱਥੋਂ ਅਸੀਂ ਉਸ ਗੱਲ ਦੀ ਵੀ ਹਾਮੀ ਭਰਦੇ ਹਾਂ ਤੇ ਪ੍ਰਗਟ ਸਿੰਘ ਤੇ ਅਸੀਂ ਇਹ ਕਹਿੰਦੇ ਹਾਂ ਕਿ ਵੀ ਆਹ ਜਿਹੜਾ ਕੰਮ ਹੋਇਆ ਹੈ, ਇਹ ਬਿਲਕੁਲ ਗਲਤ ਹੈ ਤੇ ਮਾਲੀ ਨੂੰ ਇਮੀਡੀਏਟਲੀ ਮਤਲਬ ਉਹਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਹਿਸਾਬ ਨਾਲ ਜੋ ਅਸੀਂ ਉਹਦੇ ਨਾਲ ਵਿਚਰੇ ਹਾਂ, ਆਹ ਸਾਰੀਆਂ ਜਿਹੜੀ ਗੱਲਾਂ ਨੇ ਨਾ, ਮੇਰੇ ਹਿਸਾਬ ਨਾਲ ਇਹਦੇ ਵਿੱਚ ਕੋਈ ਸੱਚ ਨਹੀਂ ਹੈ।
ਪ੍ਰਗਟ ਸਿੰਘ ਨੇ ਵੀ ਕਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਆ ਜਾਓ, ਆ ਜਾਓ।
ਆਓ ਜੀ, ਆਓ।
ਕਹਿ ਲਓ ਕਿਉਂਕਿ ਮਾਈਕ ਨਹੀਂ ਚੁੱਕੇ ਜਾ ਸਕਦੇ ਨਾ।
ਤੁਸੀਂ ਆਓ, ਤੁਸੀਂ ਬੈਠੋ, ਤੁਸੀਂ ਬੈਠੋ।
ਨਹੀਂ ਨਹੀਂ, ਕਹਿਣ ਦੀ ਲੋੜ ਨਹੀਂ, ਤੁਸੀਂ ਬੈਠੋ। ਇਹਦੇ 'ਚ ਵੈਸੇ ਇਹ ਹੈ ਕਿ ਬਹੁਤ ਸਾਰੇ ਲੋਕਾਂ ਦੇ ਅੰਦਾਜ਼ ਨਾਲ ਜਾਂ ਬਿਆਨੀਏ ਨਾਲ ਜ਼ਰੂਰੀ ਨਹੀਂ ਸਾਰੇ ਲੋਕ ਸਹਿਮਤ ਹੋਣ। ਮਾਲੀ ਦਾ ਵੀ ਆਪਣਾ ਇੱਕ ਬਿਆਨੀਆ, ਉਹਦੇ ਸ਼ਬਦਾਂ ਦਾ ਅੰਦਾਜ਼ ਹੈ, ਸ਼ਾਇਦ ਸਾਰੇ ਲੋਕ ਨਾ ਵੀ ਸਹਿਮਤ ਹੋਣ। ਪਰ ਸਹਿਮਤ ਦਾ ਮਤਲਬ, ਅਸਹਿਮਤ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਦੂਜੇ ਦੀ ਆਵਾਜ਼ ਬੰਦ ਕਰਾਉਣ ਦਾ ਕੋਈ ਤਰੀਕਾ ਲੱਭਿਆ ਜਾਵੇ। ਜਿਹੜੀ ਗੱਲ ਇਹ ਕੀਤੀ ਹੈ, ਉਹਦਾ ਇੱਕ ਇਤਿਹਾਸ ਹੈ as a activist, student politics ਤੋਂ ਲੈ ਕੇ ਈਵਨ ਮਿਲੀਟੈਂਸੀ ਦੇ ਦੌਰ ਦੇ ਵਿੱਚ ਵੀ, ਜਿਹੜਾ ਉਹਦੀ ਪਾਰਟੀ ਦੇ ਵਿੱਚ ਵੀ ਫਰਕ ਪਿਆ ਸੀ। ਸ਼ਾਇਦ ਮੇਜਰ ਗੱਲ ਇਹ ਸੀ ਜਿੱਥੇ ਉਹਨੇ ਲਗਾਤਾਰ ਜਿਹੜੇ ਜਨਰਲ ਹਿੰਦੂਆਂ ਦੇ ਕਤਲਾਂ ਦਾ ਵਿਰੋਧ ਕੀਤਾ, ਸਟੈਂਡ ਲਿਆ ਕਿ ਇਹ ਗੱਲ ਗਲਤ ਹੈ, ਅਤੇ ਦੂਸਰੀ ਧਿਰ ਕਈ ਵਾਰ ਇਹ ਕਹਿੰਦੀ ਸੀ ਇਹ ਕਰਨਾ ਹੀ ਹੁੰਦਾ ਜਦੋਂ ਕੋਈ ਮੂਵਮੈਂਟਾਂ ਚੱਲਦੀਆਂ ਨੇ। ਮਤਲਬ ਦੋ ਵਰਗਾਂ ਦੇ ਵਿੱਚ ਪਾੜਾ ਪਾਉਣ ਦਾ ਜਿਹੜਾ ਇੱਕ ਐਂਗਲ ਹੈ, ਇਹ ਕਦੇ ਉਹਦੇ ਇੱਕ ਬੰਦੇ ਦਾ ਚਾਲ ਚੱਲਣ ਹੁੰਦਾ, ਲਗਾਤਾਰਤਾ ਦੇ ਵਿੱਚ ਹੁੰਦਾ।
ਉਹ ਕਿਤੇ ਦਿਖਾਈ ਨਹੀਂ ਦਿੰਦਾ। ਸਰਕਾਰ ਨੂੰ ਗੁੱਸਾ ਤਾਂ ਹੋਰ ਬਹੁਤ ਤਰੀਕੇ ਨੇ, ਤੁਸੀਂ ਲਾ ਦਿਓ NSA, ਦੂਜਿਆਂ 'ਤੇ ਵੀ ਲਾਉਂਦੇ ਹੋ, ਲਾਹੋ, ਜੇ ਅਗਲੇ ਨੂੰ ਲੱਗੇਗਾ ਵੀ ਸਿੱਧਾ ਲਾਤਾ ਭਾਈ ਦੇਖ ਠੀਕ ਹੈ ਜੀ, ਇਹ ਤਾਂ ਆਹ ਚੀਜ਼ਾਂ ਨੇ। ਜਿਹੜੇ ਵੀ ਬੰਦੇ 'ਤੇ ਮੈਂ ਕੋਈ ਗੱਲ ਕਰਦਾ, ਜੋ ਕਹਿ ਰਿਹਾ ਉਹਦੇ ਲਈ ਮੈਨੂੰ ਸਜ਼ਾ ਦਿਓ, ਜੋ ਮਰਜ਼ੀ ਦਿਓ, ਅਤੇ ਮੈਂ ਉਹਦੇ 'ਤੇ ਖੜ੍ਹਾ, ਸੈਕਰੀਫਾਈਸ ਕਰਾਂ, ਕੁਰਬਾਨੀ ਦਿਆਂ, ਉਹ ਮੇਰੀ ਆਪਣੀ ਸਮਰੱਥਾ 'ਤੇ ਡਿਪੈਂਡ ਕਰੂਗਾ। ਪਰ ਕਿਸੇ ਚੋਰ ਮੋਰੀ ਰਾਹੀਂ ਕੋਈ ਵੀ ਪਰਚਾ ਦਰਜ ਕਰ ਦੋਗੇ ਜਿਹੜੇ ਕੋਈ ਗੱਲ ਨਹੀਂ ਹੁੰਦੀ, ਉਹ ਸਭ ਤੋਂ ਖਤਰਨਾਕ ਤਰੀਕਾ ਹੁੰਦਾ। ਇਹ ਜੇ ਸਰਕਾਰਾਂ ਐਵੇਂ ਕਰਨ ਲੱਗ ਜਾਣਗੀਆਂ ਤਾਂ ਲੋਕ ਵੀ, ਪ੍ਰਾਈਵੇਟ ਵੀ, ਬਾਕੀ ਵੀ, ਇੱਧਰ ਉੱਧਰਲੇ ਹੋਰ, ਇਹਨੂੰ ਵੈਸੇ ਗੈਰ ਕਾਨੂੰਨੀ, ਗੈਰ ਅਖਲਾਕੀ ਹੱਥ ਕੰਡੇ ਕਿਹਾ ਜਾਂਦਾ ਇਹਨਾਂ ਸਾਰੇ ਮਾਮਲਿਆਂ ਨੂੰ, ਹੋਰ ਕੋਈ ਤਰੀਕਾ ਨਹੀਂ ਹੁੰਦਾ। ਨਹੀਂ ਤਾਂ ਇਹ ਹੁੰਦਾ ਕਿ ਜੇਕਰ ਤੁਸੀਂ ਕਿਸੇ ਬੋਲਣ ਵਾਲੇ 'ਤੇ ਗੱਲ ਕਰਦੇ ਹੋ ਤਾਂ ਪੁਲਿਸ ਪਹਿਲਾਂ ਇਨਵੈਸਟੀਗੇਟ ਕਰ ਲਏ, ਉਦੋਂ ਬਾਅਦ ਲਿਖਿਆ ਜਾਊਗਾ ਆਹ ਨਵੇਂ ਕਾਨੂੰਨ ਬਣਾਏ। ਕਹਿੰਦੇ ਜੀ FIR ਤੋਂ ਪਹਿਲਾਂ ਪੁਲਿਸ ਸੋਚਿਆ ਕਰੂ ਜੀ, ਇਨਵੈਸਟੀਗੇਟ ਕਰਿਆ ਕਰੂ SP level ਦਾ ਅਧਿਕਾਰੀ ਜੀ, ਫਲਾਨਾ ਹੋਏਗਾ, ਇੰਨੇ ਕਿੰਨੇ ਕਿਹਨੇ ਇਨਵੈਸਟੀਗੇਟ ਕਰ ਲਿਆ ਕਿ ਇਹਦੇ 'ਚ ਆਹ ਚੀਜ਼ ਹੈ। ਔਰ ਉਦੋਂ ਬਾਅਦ ਜੇਕਰ ਤੁਸੀਂ ਕਿਸੇ ਨੂੰ ਫੜਨ ਜਾਂਦੇ ਹੋ, ਹਰ ਬੰਦੇ ਦੇ ਰਾਤ ਨੂੰ ਹੀ ਕਿਉਂ ਜਾਂਦੇ ਹੋ? ਚਾਹੇ ਉਹ ਸੁਖਪਾਲ ਖਹਿਰਾ ਹੈ, ਉਹਦੇ ਵੀ ਰਾਤ ਨੂੰ ਜਾਵਾਂਗੇ, ਰਾਤ ਨੂੰ ਜਾ ਕੇ ਫੜ ਕੇ ਕਿਤੇ ਲਿਜਾਵਾਂਗੇ, ਇੱਥੇ ਵੀ ਰਾਤ ਨੂੰ ਜਾਵਾਂਗੇ, ਰਾਤ ਨੂੰ ਜਾ ਕੇ ਫੜ ਕੇ ਲਿਆਵਾਂਗੇ, ਚਾਹੇ ਜਿਹਨੂੰ ਵੀ ਮਰਜ਼ੀ ਤੁਸੀਂ ਰਾਤ ਨੂੰ ਫੜਦੇ ਹੋ। ਇਹ ਕਿਉਂ ਨਹੀਂ ਇਹ ਸਿਸਟਮ ਦੇ ਵਿੱਚ ਇੰਨਾ ਕੁ ਵੀ ਤੇਰੇ ਖਿਲਾਫ ਆ FIR ਆਈ ਹੈ, ਆ ਕੇ ਆਪਣਾ ਸਪਸ਼ਟੀਕਰਨ ਦੇ ਤੇ ਜੋ ਵੀ ਤੂੰ ਕਹਿਣਾ ਚਾਹੁੰਦਾ ਕਹਿ ਲੈ। ਸੱਭਿਅਕ ਸਮਾਜ ਦਾ ਇੱਕ ਤਰੀਕਾ ਹੁੰਦਾ, ਜਾਂ ਰਾਤਾਂ ਨੂੰ ਜਾ ਕੇ ਫੜ ਕੇ ਤੇ ਟੈਰਰਾਈਜ਼ ਕਰਕੇ ਕਿਸੇ ਨੂੰ ਵੀ ਚੱਕ ਕੇ ਲਿਆਉਣਾ ਹੁੰਦਾ। ਸਧਾਰਨ ਆਦਮੀ ਵੀ ਹੋਵੇ, ਨਾ ਹੋਵੇ ਮਾਲੀ, ਨਾ ਹੋਵੇ ਪੱਤਰਕਾਰ, ਨਾ ਵਿਚਾਰਕ ਹੋਵੇ, ਇੱਕ ਸਧਾਰਨ ਬੰਦਾ ਹੁੰਦਾ ਕਿ ਸਧਾਰਨ ਬੰਦਿਆਂ ਨਾਲ ਫਿਰ ਉਵੇਂ ਕਰ ਲੈ ਜਿਹੜਾ ਕੁਛ ਜਿਵੇਂ ਵੀ ਵਾਪਰਦਾ, ਜਿਵੇਂ ਪੁਲਿਸ ਜਾ ਕੇ ਕਰਦੀ ਆ ਲੋਕਾਂ ਦੇ ਘਰਾਂ 'ਚ। ਇਸ ਕਰਕੇ ਇਹ ਖਤਰਨਾਕ ਰਾਹ ਹੈ ਇੱਕ। ਆਹ ਤਿੰਨ ਕਾਨੂੰਨ ਬਣੇ ਨੇ, ਇਹਨਾਂ ਦਾ ਵੀ ਪਤਾ ਲੱਗ ਜੂ। ਆਹੀ BNS ਹੈ ਜਿਹੜੇ ਲਾਏ ਨੇ 196 ਤੇ 299, ਜਿਹਦਾ ਨਾਮ ਵੀ ਅਜੇ ਲੋਕਾਂ ਨੂੰ ਭਾਰਤ ਨਿਆਂ ਸੰਹਿਤਾ IPC ਤੋਂ ਕਨਵਰਟ ਕਰਕੇ ਆਇਆ ਹੈ। ਇਹ ਤੋਂ ਪਹਿਲਾਂ ਗੰਗਾ ਨਗਰ 'ਚ ਇੱਕ ਬੰਦਾ ਫੜਿਆ ਗੁਰਦੁਆਰਾ ਕਮੇਟੀ ਦਾ ਪ੍ਰਧਾਨ, ਉਹਦੀ ਜ਼ਮਾਨਤ ਹੋਈ ਆ ਉਹ ਤੋਂ ਬਾਅਦ। ਪਰ ਪ੍ਰਾਈਮਾ ਫੇਸੀ ਇਹ ਲੱਗ ਰਿਹਾ ਅਜੇ ਇਹ ਬਿਲਕੁਲ ਜ਼ਿਆਦਤੀ ਇਸ ਕਰਕੇ ਲੱਗ ਰਹੀ ਹੈ ਕਿਉਂਕਿ ਪੁਲਿਸ ਨੇ ਰਿਮਾਂਡ ਲਈ ਪੇਸ਼ ਕੀਤਾ, ਮਾਲੀ ਦਾ ਜੁਡੀਸ਼ੀਅਲ ਰਿਮਾਂਡ ਦਿੱਤਾ ਤੇ ਇੱਕ ਦਿਨ ਵੀ ਪੁਲਿਸ ਰਿਮਾਂਡ ਨਹੀਂ ਦਿੱਤਾ। ਇਹਦਾ ਮਤਲਬ ਪ੍ਰਾਈਮਾ ਫੇਸੀ ਤਾਂ ਉਹ ਬੰਦੇ ਨੂੰ ਵੀ ਜੱਜ ਜਿਹੜਾ ਬੈਠਾ ਹੋਊ ਉਹਨੂੰ ਲੱਗਿਆ ਹੋਣਾ ਵੀ ਇਹਦੇ 'ਚ ਨਹੀਂ ਹੈ, ਸ਼ਗੂਫ ਹੈ, ਆਟੋਮੈਟਿਕਲੀ ਫੇਲ ਹੋ ਗਿਆ ਪਹਿਲੇ ਦਿਨ ਹੀ ਉਹ ਮਾਮਲਾ ਜਿਹੜਾ 1 ਅਕਤੂਬਰ ਤੱਕ ਪਟਿਆਲਾ ਜੇਲ੍ਹ 'ਚ ਭੇਜਤਾ ਜੁਡੀਸ਼ੀਅਲ 'ਚ। ਤੇ ਜੇ ਜੁਡੀਸ਼ੀਅਲ 'ਚ ਤੁਸੀਂ ਭੇਜ ਦਿੰਦੇ ਹੋ, ਪਹਿਲੇ ਦਿਨ ਹੀ ਕੋਈ ਰਿਮਾਂਡ ਨਹੀਂ ਤੁਹਾਡਾ ਮਿਲਦਾ, ਤਾਂ ਤੁਹਾਡਾ ਟੋਟਲ ਫਰਾਡ ਸੈਟਅਪ ਹੈ। ਇਹਦੇ ਤੋਂ ਹੀ ਕਿਉਂ ਨਹੀਂ ਉਹ ਵਿਡਰਾ ਕਰਦੇ? ਤੇ ਇਹ ਤਾਂ ਇਹ ਮੈਨੂੰ ਲੱਗਦਾ ਚਪੇੜ ਹੈ ਸਰਕਾਰ ਦੇ ਮੂੰਹ ਤੇ ਬਹੁਤ ਵੱਡੀ ਇਹ ਵੀ ਕਿ ਜਦੋਂ ਤੁਸੀਂ ਉਸ, ਹਾਲਾਂਕਿ ਜਿਹੜੇ ਐਕਟ ਬਣਾਏ ਨੇ ਇਹਦੇ 'ਚ ਤਾਂ 90 ਦਿਨਾਂ ਤੱਕ ਤੁਸੀਂ ਕੰਟੀਨਿਊਟੀ 'ਚ, ਪਹਿਲਾਂ ਇੰਨੇ ਦਿਨ 15 ਦਿਨ ਦਾ ਸੀਗਾ, ਫਿਰ ਉਹਨੇ ਅੱਗੇ ਵਧਾ ਦਿਓ, ਅੱਗੇ ਵਧਾ ਦਿਓ, ਅੱਗੇ ਵਧਾ ਦਿਓ, ਚਲਾਨ ਨਹੀਂ ਪੇਸ਼ ਕਰਦੇ, ਤੁਸੀਂ ਜ਼ਮਾਨਤ ਨਹੀਂ ਲੈਣ ਦਿਓਗੇ ਉਸ ਤਰੀਕੇ ਨਾਲ, ਤਾਂ ਫਿਰ ਖਤਰਨਾਕ ਉਹ ਕਾਨੂੰਨ ਬਣੇ ਨੇ ਜਿਹੜੇ ਤਿੰਨੇ। ਰੌਲਾ ਕੇਵਲ ਮਾਲੀ ਦੀ ਗ੍ਰਿਫਤਾਰੀ ਦਾ ਨਹੀਂ ਹੈ, ਰੌਲਾ ਸਹੇ ਦਾ ਨਹੀਂ, ਪਹੇ ਦਾ ਕਿ ਕਿੱਧਰ ਨੂੰ ਟ੍ਰੈਂਡ ਹੈ। NIA ਤੀਜੇ ਦਿਨ ਆਇਆ ਕਰੂਗੀ, ਕਿਉਂਕਿ ਅਸੀਂ NIA act ਦਾ ਵਿਰੋਧ ਨਹੀਂ ਕਰ ਰਹੇ ਫੰਡਾਮੈਂਟਲੀ, ਅਸੀਂ PMLA act ਦਾ ਵਿਰੋਧ ਨਹੀਂ ਕਰ ਰਹੇ, ਅਸੀਂ UAPA act ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਇਹ ਤਿੰਨੇ ਕਾਨੂੰਨਾਂ ਦਾ ਐਕਟ ਵਿਰੋਧ ਨਹੀਂ ਕਰ ਰਹੇ। ਇਹ ਸਾਰੇ ਕਾਨੂੰਨ ਉਹ ਨੇ ਜਿਹੜੇ ਜਾਂਚ ਏਜੰਸੀਆਂ ਨੂੰ ਐਡੀ ਵੱਡੀ ਤਾਕਤ ਦਿੰਦੇ ਨੇ ਕਿ ਉਹੀ ਜੱਜ ਦਾ ਕੰਮ ਵੀ ਕਰ ਲੈਣਗੇ ਅੱਧਾ, ਉਹੀ ਬਾਕੀ ਦੇ ਕੰਮ ਕਰ ਲੈਣਗੇ। ਬੁਨਿਆਦੀ ਲੜਾਈ ਜਿਹੜੀ ਹਿਊਮਨ ਰਾਈਟਸ ਦੀ ਹੈ, ਭਾਵੇਂ ਘਟਨਾ ਇੱਕ ਹੁੰਦੀ ਹੈ, ਉਹ ਘਟਨਾ ਤੋਂ ਕੰਟੀਨਿਊਟੀ ਦੀ ਗੱਲ ਹੈ। ਕਈ ਵਾਰ ਅਸੀਂ ਇੱਕ ਘਟਨਾ ਤੇ ਉੱਠਦੇ ਹਾਂ, ਮੁੜ ਕੇ ਫੇਰ ਚੁੱਪ ਕਰਦੇ ਹਾਂ, ਫਿਰ ਘਟਨਾ ਵਾਪਰਦੀ ਹੈ, ਫੇਰ ਫਿਰ ਉੱਠਦੇ ਹਾਂ। ਇਹ ਲਗਾਤਾਰ ਦੀ ਜਿਹੜੀ ਲਗਾਤਾਰਤਾ ਦੀ ਡੈਮੋਕ੍ਰੇਸੀ ਦੀ ਲੜਾਈ ਹੈ, ਮਨੁੱਖੀ ਅਧਿਕਾਰਾਂ ਦੀ ਲੜਾਈ ਹੈ, ਫਰੀਡਮ ਆਫ ਐਕਸਪ੍ਰੈਸ਼ਨ ਦੀ ਲੜਾਈ ਹੈ। ਜੇ ਉਹ ਕੰਟੀਨਿਊ ਸਾਡੀ ਮੂਵਮੈਂਟ ਦਾ ਹਿੱਸਾ ਨਹੀਂ ਬਣਦਾ, ਕੰਟੀਨਿਊ ਜੇਕਰ ਇਸ ਪਾਸੇ ਅਸੀਂ ਲਗਾਤਾਰਤਾ ਦੇ ਵਿੱਚ ਸਾਡੀ ਸੁਸਾਇਟੀ ਖੜ੍ਹੀ ਨਹੀਂ ਹੁੰਦੀ, ਫੇਰ ਨਹੀਂ ਉਹ ਗੱਲਾਂ ਹੱਲ ਹੋਣਗੀਆਂ। ਇਕੱਲੇ ਇਕੱਲੇ ਲਈ ਲੜਾਈ ਕਿੰਨੀ ਕੁ ਲੜਨਗੇ, ਦਮ ਨਿਕਲ ਸਰਕਾਰਾਂ ਕਹਿੰਦੇ ਨੇ ਕਰਦੇ ਆ। ਜਿਹੜਾ ਰੌਲਾ ਦਿੱਲੀ ਦੇ ਵਿੱਚ ਚੀਫ ਮਿਨਿਸਟਰ ਕੇਜਰੀਵਾਲ ਪਾ ਰਿਹਾ ਕਿ ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਇਮਾਨਦਾਰ, ਉਹ ਤਾਂ ਕਰਪਸ਼ਨ ਦਾ ਕੇਸ ਹੈ, ਸਾਡਾ ਚੀਫ ਮਿਨਿਸਟਰ ਵੀ ਉੱਥੇ ਜਾ ਰਿਹਾ ਹੈ, ਉਹੀ ਧੱਕਾ ਉਹ ਇੱਥੇ ਆਪਣੇ ਲੋਕਾਂ ਨਾਲ ਕਰਕੇ ਖੁਸ਼ ਹੁੰਦਾ। ਇਹ ਦੋਗਲਾ ਕਿਰਦਾਰ ਕਿਉਂ ਹੈ? ਇਸ ਲਈ ਦੋਗਲਾ ਕਿਰਦਾਰ ਕਦੇ ਲੋਕਾਂ ਦੇ ਸਮਝ 'ਚ ਨਹੀਂ ਆ ਸਕਦਾ ਕਿ ਤੁਹਾਡੇ ਕੋਲ ਕੋਈ ਇਹੋ ਜਿਹੀ ਗੱਲ ਹੈ ਜਿਹਦੇ ਨਾਲ ਕੋਈ ਇਹ ਗੱਲ ਕੀਤੀ ਜਾਵੇ। ਔਰ ਜਿਹੜਾ ਇਹ ਕਹਿੰਦੇ ਨੇ ਪੁਲਿਸ ਨੇ ਕਰਤਾ, ਉਹ ਮੈਂ ਕਈ ਦੋਸਤਾਂ ਨੂੰ ਕਿਹਾ ਜਿਨ੍ਹਾਂ ਦਾ ਲਿਹਾਜ਼ ਵੀ ਸੀ ਕਈ ਪੁਲਿਸ ਵਾਲਿਆਂ ਨਾਲ, ਕਈਆਂ ਨੂੰ ਕਹੋ, ਹਰ ਪੁਲਿਸ ਵਾਲਾ ਇਹ ਕਹਿੰਦਾ ਵੀ ਇਹ ਹਾਈ ਪ੍ਰੋਫਾਈਲ ਕੇਸ ਹੈ ਜੀ, ਮਾਮਲਾ ਉੱਤੇ ਦਾ, ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਉੱਤੇ ਕੌਣ ਹੈ? ਉਹ ਮਤਲਬ ਜੇ ਪੁਲਿਸ ਅਫਸਰ ਇਹ ਕਹਿ ਰਹੇ ਨੇ ਬਾਰ-ਬਾਰ ਇਕੱਲੇ ਇਕੱਲੇ ਨੂੰ ਕਿ ਜਨਾਬ ਰਹਿਣ ਦਿਓ, ਮਾਮਲਾ ਉੱਤੇ ਦਾ ਹੈ, ਤਾਂ ਉੱਤੇ ਤੇ ਤਾਂ TC ਤੇ ਚੀਫ ਮਿਨਿਸਟਰ ਬੈਠਾ ਨਾ, ਜਿਹੜਾ ਜੁਮਲੇ ਸੁਣਾ ਰਿਹਾ ਰੋਜ਼ ਕਿਸੇ ਦੇ ਇੰਟਰਵਿਊਆਂ ਦੇ ਵਿੱਚ ਆ ਕੇ, ਜਿਹਦੇ ਕੋਲ ਸੀਰੀਅਸ ਗੱਲ ਨਹੀਂ। ਜੇ ਇਕਨੋਮੀ ਤੇ ਪੁੱਛਦਾ ਕੋਈ, ਕਹਿੰਦਾ ਵਿਰੋਧੀ ਨੇ ਇਲਜ਼ਾਮ ਲਾਉਂਦੇ ਹੀ ਹੁੰਦੇ ਨੇ। ਵਿਰੋਧੀ ਤਾਂ ਇਲਜ਼ਾਮ ਲਾਉਂਦੇ ਨੇ, 3 ਕਰੋੜ ਲੋਕਾਂ ਨੂੰ ਤਾਂ ਦੱਸਣਾ ਹੁੰਦਾ ਕੁਛ, ਜਿਹਦੀ ਤੂੰ ਕਹਿੰਦਾ ਮੈਂ ਨੁਮਾਇੰਦਗੀ ਕਰਦਾ ਜਾਂ ਮੈਂ ਕਿਤੇ ਕੋਈ ਗੱਲ ਕਰ ਰਿਹਾ। ਲੋਕਾਂ ਸਾਹਮਣੇ ਜਵਾਬਦੇਹੀ ਖਤਮ ਹੈ। ਜਦੋਂ ਜਵਾਬਦੇਹੀ ਖਤਮ ਹੋਏਗੀ, ਇਸ ਲਈ ਸਾਨੂੰ ਵੀ ਮੇਰਾ ਖਿਆਲ ਹੈ ਚਾਹੇ ਮੀਡੀਆ ਦੇ ਦੋਸਤ ਹੋਣ, ਚਾਹੇ ਇੰਟੈਲੈਕਚੁਅਲ ਤਬਕਾ ਹੋਵੇ, ਚਾਹੇ ਬਾਕੀ ਦੇ ਲੋਕ ਹੋਣ, ਇਹ ਇੱਕ ਲੰਮੀ ਲੜਾਈ ਹੈ, ਇਹ ਟੋਟਿਆਂ 'ਚ ਨਹੀਂ ਲੜੀ ਜਾਣੀ, ਇਹ ਕੰਟੀਨਿਊਟੀ 'ਚ ਲੜਨੀ ਪਏਗੀ। ਉਹ ਚਾਹੇ ਨਕਸਲੀ ਕਹਿ ਕੇ ਕੀਤੀ ਜਾ ਰਹੀ ਹੈ, ਚਾਹੇ ਖਾਲਿਸਤਾਨੀ ਕਹਿ ਕੇ ਕੀਤੀ ਜਾ ਰਹੀ ਹੈ, ਚਾਹੇ ਉਹ ਕਿਸੇ ਇੰਟੈਲੈਕਚੁਅਲ ਨੂੰ ਵੈਸੇ ਕਹਿ ਕੇ ਕੀਤੀ ਜਾ ਰਹੀ ਹੈ, ਉਹਦੇ ਇੱਕ ਯੂਨਾਈਟਿਡ ਮੂਵਮੈਂਟ ਦੀ ਲੋੜ ਹੈ। ਉਹਦੇ 'ਚ ਸਿਵਲ ਸੁਸਾਇਟੀ ਦਾ ਰੋਲ।